ਇੰਨੇ ਘਰ ਤੇ ਬਲਡੋజర్ ਫੇਰੋ ਲੋਕਾਂ ਦੇ ਘਰਾਂ ਤੇ ਬਲਡੋజర్ ਫੇਰੇ ਆ ਇਸ ਪੁਲਿਸ ਕਰਮਚਾਰੀਆਂ ਦੇ ਘਰਾਂ ਤੇ ਜੋ ਐਜਾ ਕੰਮ ਕਰਦੇ ਬਲਡੋజర్ ਫੇਰੋ ਮੇਰਾ ਘਰ ਉਜੜਿਆ ਸੀਗਾ ਹੁਣ ਇਹਦਾ ਆਪਦਾ ਉਜੜਿਆਗਾ ਪਰਮਾਤਮਾ ਇੱਥੇ ਇਨਸਾਫ ਕਰਦਾ ਹੁੰਦਾ ਮੈਂ ਦੋਨੋਂ ਬੇਟੀਆਂ ਨਾਲ ਅੱਜ ੱਤਕੇ ਖਾਰੀ ਸੀ ਢੰਡੀ ਸੀ ਇੰਨੇ ਕਰਤੇ ਜੋਇਨ ਨੇ ਜਾਜ ਬਣਾਇਆ ਧੰਦਾ ਕਰਕੇ ਗੰਦੇ ਕੰਮ ਕਰਕੇ ਇੰਨੇ ਬਣਾਇਆ ਉਹਦੇ ਤੇ ਬਲਡੋజర్ ਫੇਰੇ ਜਾਵੇ ਘਰ ਬੰਦੇ ਨੇ ਵੇਚਤਾ ਦੋ ਹੀ ਨੋਵਾ ਗੱਡੀਆਂ ਸੀ ਇਸ ਜਨਾਨੀ ਦੇ ਨਾਮ ਕਰਾਤੀਆਂ ਉਹ ਵੀ 베ਚਤੀਆਂ ਘਰ ਵੇਚਤਾ ਇੱਕ ਕੱਲ ਦੀ ਤੇ ਅਸਵੇਰ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈਗੀ ਹੈ ਵੀ ਇੱਕ ਥਾਰ ਗੱਡੀ ਦੇ ਵਿੱਚ ਇੱਕ ਅਮਨਦੀਪ ਕੌਰ ਪੁਲਿਸ ਕਾਂਸਟੇਬਲ ਚਿੱਟੇ ਸਮੇਤ ਅਰੈਸਟ ਕੀਤੀ ਗਈ ਹੈ ਬਹੁਤ ਲੋਕ ਮੈਨੂੰ ਕਈ ਜਾਣਦੇ ਨੇ ਮੈਸੇਜ ਵੀ ਕਰ ਰਹੇ ਨੇ ਤੇ ਕਈ ਲੋਕ ਨਹੀਂ ਜਾਣਦੇਗੇ ਉਹ ਪੁੱਛ ਵੀ ਰਹੇ ਨੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਇਹ ਲੇਡੀ ਜੀ ਦਾ ਨਾਮ ਅਮਨਦੀਪ ਕੌਰ ਜੋ ਕਿ ਤਨਾਤ ਡਿਊਟੀ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਸੀਗੀ ਇਹਦਾ ਪਿੰਡ ਚੱਕ ਫਤਿਹ ਸਿੰਘ ਵਾਲਾ ਸੀਗਾ ਪਿੱਛੋਂ ਤੇ ਇਹ ਮੌਕੇ ਤੇ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਕੱਲੀ 2022 ਦੀ ਇਹ ਮੇਰੇ ਹਸਬੰਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੈਤ ਕਰੋ ਬਾਹਰ ਕੱਢ ਦਿੱਤਾ ਸੀ ਉਦੋਂ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੋਲਾ ਪਾਇਆ ਬਹੁਤ ਕੁਛ ਕਿਹਾ ਵੀ ਇਹਨਾਂ ਨੇ ਐਂਬੂਲੈਂਸ ਕਿਉਂਕਿ ਹਸਬੰਦ ਮੇਰਾ ਐਂਬੂਲੈਂਸ ਚਲਾਉਂਦਾ ਸੀ ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ ਮੋਤ 2 ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀਆਂ ਸੁਣਵਾਈ ਨਹੀਂ ਕਰਦੇ ਸੀ ਕਿਉਂਕਿ ਇਹ ਇੱਕ ਪੁਲਿਸ ਕਨਸਟੇਬਲ ਮੁਲਾਜ਼ਮ ਸੀ ਇੰਦੇ ਉੱਚ ਅਧਿਕਾਰੀਆਂ ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆ ਸਬੰਧ ਸੀਗੇ ਜਿੰਦੇ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ ਪਰ ਮੈਂ ਬਹੁਤ ਜ਼ਿਆਦਾ ਕੰਪਲੇਨਾਂ ਕੀਤੀਆਂ ਭਗਵੰਤਾਨ ਮਾਨ ਤੱਕ ਵੀ ਜਾ ਕੇ ਆਂਦੀ ਰਹੀਆਂ ਚੰਡੀਗੜ੍ਹ ਨਸ਼ਤੇ ਵਿੱਚ ਜਦੋਂ ਮੈਂ ਧਰਨਾ ਤੱਕ ਲਾਇਆ ਤੇ ਫਿਰ ਮੇਰੇ ਘਰੇ ਜਦੋਂ ਜਿੱਥੇ ਰਹਿੰਦਾ ਸੀ ਬਲਵਿੰਦਰ ਸਿੰਘ ਉੱਥੇ ਰੇਡ ਪਾਈ ਤੇ ਉੱਥੇ ਜਾ ਕੇ ਇਹਨਾਂ ਨੂੰ ਥੋੜਾ ਸਮਾਨ ਮਿਲਿਆ ਫਿਰ ਪ੍ਰਸ਼ਾਸਨ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਇਹਨਾਂ ਦੋਵਾਂ ਦੇ ਉੱਤੇ ਜੋ ਕਿ ਐਫ ਆਈ ਆਰ 20/22 ਸੀਗੀ ਉਸ ਤੋਂ ਬਾਅਦ ਮੈਨੂੰ ਘਰ ਦਾ ਕਬਜ਼ਾ ਦਿੱਤਾ ਗਿਆਗਾ ਬੱਚਿਆਂ ਸਹਿਤ ਮੈਂ ਉਸੇ ਘਰ ਦੇ ਵਿੱਚ ਸੀ ਥੋੜਾ ਟਾਈਮ ਮੈਂ ਡੇਢ ਕੁ ਸਾਲ ਉਸ ਘਰ ਚੋਂ ਰਹਿ ਕੇ ਮੈਂ ਦੁਬਈ ਚਲੀ ਗਈਆਂ ਦੁਬਈ ਕੰਮ ਕਰਦੀ ਰਹੀਆਂ ਡੇਢ ਸਾਲ ਮੈਂ ਉੱਥੋਂ ਲਾ ਕੇ ਵਾਪਸ ਆਈਆਂ ਮੇਰੇ ਘਰ ਤੇ ਕਬਜ਼ਾ ਕਰ ਲਿੱਤਾ ਗਿਆ ਸੀ ਵਾਪਸ ਬਲਵਿੰਦਰ ਸਿੰਘ ਵੱਲੋਂ ਇਹ ਅਮਨਦੀਪ ਨੇ ਉਹਨੂੰ ਕਹਿ ਕੇ ਉਹ ਘਰ ਵੀ ਸੀ ਉਹ ਘਰ ਵੀ ਵਿਕਾਤਾ ਇਹ ਆਪ ਬਠਿੰਡਾ ਵਿਰਾਟ ਗ੍ਰੀਨ ਜਿਹੜੇ ਜਿਹੜੇ ਨੂੰ ਪਤਾ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ ਇਹ ਇਹਦਾ ਉਹਦਾ ਅਮਨਦੀਪ ਕੋੜ ਦਾ ਇੱਕ ਪੁਲਿਸ ਕਾਂਸਟੇਬਲ ਹੈ ਠੀਕ ਹੈ ਇੱਕ ਇਹਦੇ ਕੋਲ ਦੋ ਕਰੋੜ ਦੀ ਕੋਠੀ ਵਿਰਾਟ ਗ੍ਰੀਨ ਦੇ ਵਿੱਚ ਹੈ ਇੱਕ ਇਹਦੀ ਥਾਰ ਜਿਹੜੀ ਕੱਲ ਪਕੜੀ ਗਈ ਹੈ ਥਾਰ ਗੱਡੀ ਵਰਨਾ ਗੱਡੀ ਬੁਲਟ ਸਕੂਟਰੀ ਜੋ ਬਾਕੀ ਨੇ ਸੁਣਨਾ ਪਾਇਆ ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ ਇਹਦੇ ਗੁੱਟ ਤੇ ਬੰਨਿਆ ਹੋਈਆਂ ਜਿਵੇਂ ਕਿ ਤੁਸੀਂ ਇਸ ਦੀ ਇੰਸਟਾਗ੍ਰam ਆਈਡੀ ਵੀ ਦੇਖ ਰਹੇ ਚੈੱਕ ਕਰੋ ਚੈੱਕ ਕਰਕੇ ਦੇਖੋ ਇਹਨੇ ਜੋ ਆਪੰਤਾਨ ਤੇ ਕੱਪੜਾ ਪਾਇਆ ਘਟੋ ਘਟ ਵੀ 10 15000 ਤੋਂ ਘੱਟ ਕੱਪੜਾ ਨਹੀਂ ਪਾਇਆ ਹੋਊਗਾ ਠੀਕ ਹੈ ਇਹ ਪੈਸਾ ਕਿੱਥੋਂ ਆ ਰਿਹਾਗਾ ਇੱਕ ਇਹਨੇ ਆਪਣੇ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਕੱਟੀ ਗਈ ਹੈ ਬਠਿੰਡਾ ਉੱਥੇ ਇਹਨੇ ਇੱਕ ਪਲਾਟ ਲੈ ਕੇ ਰੱਖਿਆ ਇੱਕ ਇਹਨੇ 500 ਗੱਜ ਦਾ ਪਲਾਟ ਅਦਰਸ਼ ਨਗਰ ਆਪਦੇ ਭਰਾ ਦੇ ਨਾਮ ਤੇ ਲਿੱਤਾ ਹੋਇਆ ਹੈਗਾ ਹੋਰ ਵੀ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਇਹਦੇ ਕੋਲ ਹੋਣੀਆਂ ਜਿੰਨੀਆਂ ਮੈਨੂੰ ਪਤਾ ਸੀ ਮੈਂ ਦੱਸਿਆਂ ਠੀਕ ਹੈ ਇਹ ਹੁਣ ਕੱਲ ਚਿੱਟੇ ਸਮੇਤ ਥਾਰ ਗੱਡੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਖਾਈ ਚੱਲ ਰਹੀ ਸੀ ਭਗਵੰਤਮਾਨ ਸਰਕਾਰ ਵੱਲੋਂ ਆਰਡਰ ਸੀ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਉਹ ਆਮ ਪਬਲਿਕ ਹੈ ਚਾਹੇ ਕੋਈ ਉਹ ਮੁਲਾਜ਼ਮ ਹੈ ਕਿਸੇ ਤਰ੍ਹਾਂ ਦਾ ਵੀ ਉਹਦਾ ਹੈ ਤੇ ਪ੍ਰਸ਼ਾਸਨ ਵੱਲੋਂ ਬਠਿੰਡਾ ਐਸਐਸਪੀ ਵੱਲੋਂ ਨਾਕੇ ਲਾਏ ਗਏ ਸੀ ਜਗ੍ਹਾ-ਜਗ੍ਹਾ ਤੇ ਨੱਕੇ ਦੌਰਾਨ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈਆਂ ਤੇ ਉਹਦੇ ਵਿੱਚੋਂ ਗੱਡੀ 'ਚੋਂ ਇਹਦੇ ਕੋਲੋਂ 20 ਗ੍ਰਾਮ ਚਿੱਟਾ ਬਰਾਮਦ ਹੋਇਆ ਪਰ ਪੁਲਿਸ ਵਾਲਿਆਂ ਦੇ ਦੱਸਣ ਦੇ ਮੁਤਾਬਕ 17% ਕੁਝ ਆ ਰਿਹਾਗਾ ਪਰ ਇਹਦੇ ਕੋਲ 20 ਗ੍ਰਾਮ ਦਾ ਕਰੀਬ ਸੀਗਾ ਪਰ ਇਹ ਜੋ ਚਿੱਟਾ ਮੈਂ ਇੱਕ 4 ਤਰੀਕ ਨੂੰ ਪਿੱਛੇ ਜੋ 4 ਤਰੀਕ ਨੂੰ ਸੀ ਇਹ ਫਾਜ਼ਲ ਕਾਂ ਤੋਂ ਚਿੱਟਾ ਲੈ ਕੇ ਆਂਦੀ ਹੈ ਪ੍ਰੋਪਰ ਜਾਣਕਾਰੀ ਸੀ ਜਿੱਥੋਂ ਲੈ ਕੇ ਆਂਦੀ ਸੀਗੀ ਉਹਨਾਂ ਨੇ ਦੱਸਿਆਗਾ ਸਾਰਾ ਭੇਤ ਜਿੰਦਾ ਕਹਿੰਦੇ ਨੇ ਨਾ ਘਰ ਉਜੜਿਆ ਹੁੰਦਾ ਉਹ ਸਾਰਾ ਹੀ ਭੇਤ ਰੱਖਦਾ ਹੁੰਦਾ ਇਹ 4 ਤਰੀਕ ਨੂੰ ਵੀ 1 ਕਿਲੋ 300 ਗ੍ਰਾਮ ਚਿੱਟਾ ਲੈ ਕੇ ਫਾਜ਼ਲਕਾ ਤੋਂ ਬਲਵਿੰਦਰ ਸਿੰਘ ਸੋਨੂ ਤਮਨਦੀਪ ਔਰ ਇਹ ਵਰਨਾ ਗੱਡੀ ਵਾਈਟ ਕਲਰ ਦੀ ਦਿੱਲੀ ਨੰਬਰ ਸੀਗਾ ਇਹ ਉਹਦੇ ਤੋਂ ਫਾਜ਼ਲਕਾ ਤੋਂ ਲੈ ਕੇ ਕਰੀਬਨ ਰਾਤ 7:30 ਦਾ ਟਾਈਮ ਸੀ ਬਾਈਪਾਸ ਬਾਦਰਾ ਰੋਡ ਤੋਂ ਆਈ ਸੀ ਕਿਸਾਨ ਚੌਕ ਦੇ ਕੋਲ ਨਾਕਾਂ ਲੱਗੀਆਂ ਸੀ ਪੁਲਿਸ ਵਾਲਿਆਂ ਨੇ ਇਹਨੂੰ ਰੋਕਿਆ ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀ ਪਰ ਇਹ ਆਪਦੀ ਵਰਦੀ ਦਾ ਤੋਸ ਜਮਾ ਕੇ ਕਹਿਣ ਲੱਗ ਗਈ ਵੀ ਮੈਂ ਵੀ ਇੱਕ ਪੁਲਿਸ ਕਾਂਸਟੇਬਲ ਆ ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ ਉਹਨਾਂ ਕੋਲ ਪੁਲਿਸ ਕਾਂਸਟੇਬਲ ਲੇਡੀਜ਼ ਮੌਕੇ ਤੇ ਨਹੀਂ ਸੀ ਇਹ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਈ ਉਹ ਇਹਨਾਂ ਦੀ ਵੀਡੀਓ ਬਣਾਉਣ ਲੱਗ ਗਏ ਤੇ ਬਲਵਿੰਦਰ ਸਿੰਘ ਵੀ ਵੀਡੀਓ ਬਣਾ ਕੇ ਕਹਿਣ ਲੱਗ ਗਿਆ ਕੋਰਟ ਦੇਖੂਗਾ ਕੋਰਟ ਦੇਖੂਗਾ ਡਰਾਵੇ ਦੇਣ ਲੱਗ ਗਿਆ ਮੈਂ ਤੁਹਾਨੂੰ ਐਵੇਂ ਕਰ ਦੂੰਗਾ ਕਿਉਂਕਿ ਮੌਕੇ ਦੌਰਾਨ ਜਦੋਂ ਨੱਕਾ ਲੱਗਿਆ ਸੀ ਦੋ ਪੁਲਿਸ ਕਰਮਚਾਰੀ ਸੀ 4 ਤਰੀਕ ਨੂੰ ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਅਸੀਂ ਗੱਡੀ ਚੈੱਕ ਕਰ ਲਈਏ ਪਰ ਇਸ ਲੇਡੀਜ਼ ਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾਗਾ ਜੇ ਉਸ ਟਾਈਮ ਵੀ ਪ੍ਰਸ਼ਾਸਨ ਪੂਰੀ ਸਖਤਾਈ ਕਰ ਲੈਂਦਾ ਵੀ ਅਸੀਂ ਇਹਦੀ ਗੱਡੀ ਚੈੱਕ ਨਹੀਂ ਆਹ ਪਬਲਿਕ ਦੀ ਗੱਡੀ ਵੀ ਆਪਾਂ ਮਿੰਟ ਵਿੱਚ ਪੁਲਿਸ ਵਾਲੇ ਚਾਬੀ ਕੱਢ ਲੈਂਦੇ ਨੇ ਮਿੰਟੇ ਗੱਡੀ ਦੀ ਤਲਾਸ਼ੀ ਲੈਂਦੇ ਪਰ ਇਹ ਪੁਲਿਸ ਵਾਲੀ ਸੀ ਆਮ ਦਾ ਰੋਬ ਜਮਾਉਂਦੀ ਰਹੀ 4 ਤਰੀਕ ਨੂੰ 1 ਕਿਲੋ 300 ਗ੍ਰਾਮ ਇਹਦੇ ਕੋਲ ਚਿੱਟਾ ਸੀਗਾ ਪੂਰਾ ਗਰੰਟੀਸ਼ੂ ਦਾ ਸੀ ਪੂਰੀ ਜਾਣਕਾਰੀ ਸੀ ਪਰ ਇਹਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾ ਦਿੱਤਾ ਔਰ ਤੇ ਵੀਡੀਓ ਬਣਾ ਕੇ ਆਪਦੇ ਘਰ ਨੂੰ ਫਰਾਰ ਹੋ ਗਈ ਉਹ ਵੀਡੀਓ ਵੀ ਪ੍ਰਸ਼ਾਸਨ ਕੋਲ ਪਈ ਹੋਈ ਹੈ ਮੌਕੇ ਦੌਰਾਨ ਉਦੋਂ ਵੀ ਇਹ ਹੱਥ ਨਹੀਂ ਆਏਗੀ ਤੇ ਹੁਣ ਕੱਲ ਫੇਰ ਵੀਡੀਓ ਕੱਲ ਵੀ ਕਿਸੇ ਨੂੰ ਚਿੱਟਾ ਦੇਣ ਜਾਣਾ ਸੀਗਾ ਇਹਨੇ ਕੱਲ ਵੀ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਗਈ ਮੈਂ ਅੱਜ ਦੀ ਨਹੀਂ 2022 ਦੀ ਇਹ ਕਹਿ ਰਹੀ ਸੀ ਵੀ ਇਹ ਲੈਡ ਚਿੱਟਾ ਲਾਂਦੀ ਵੀ ਹੈ ਇਹ ਚਿੱਟਾ ਵੇਚਦੀ ਵੀ ਹੈ ਇਹਦੇ ਕੋਲ ਇੰਨੀ ਪ੍ਰੋਫਿਟ ਕਿੱਥੋਂ ਆ ਰਹੀ ਹੈ ਤੁਸੀਂ ਜਾਂਚ ਪਰਤਾਲ ਕਰੋ ਮੇਰੀਆਂ ਇੰਨੀਆਂ ਦਰਖਾਸ਼ੀਆਂ ਲਾਈਆਂ ਉਹਿਆਂ ਨੇ ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸ਼ੀਆਂ ਥੱਕ ਗਈਆਂ ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਉੱਪਰੋਂ ਦਰਖਾਸ਼ ਆ ਜਾਂਦੀ ਸੀਗੀ نیچے ਆ ਕੇ ਜਿਹੜੇ نیچے ਬੈਠੇ ਹੋਏ ਸੀ ਉਸ ਤੋਂ ਮੈਨੂੰ ਕੋਈ ਕਾਲ ਨਹੀਂ ਆਉਂਦੀ ਸੀ ਇਹਨਾਂ ਨੇ ਮੈਨੂੰ ਮੇਰੇ ਮੇਰੇ ਦੁੱਧ ਬੱਚਿਆਂ ਸਮੇਤ ਇੱਕ ਮੇਰੀ ਸੇਲੀ ਸੀਗੀ ਅਸੀਂ ਚਾਹ ਪਾਣੀ ਦਾ ਕੰਮ ਸਟਾਰਟ ਕੀਤਾ ਸੀਗਾ ਢਾਬਾ ਖੋਲਿਆ ਸੀਗਾ ਕਈ ਲੋਕ ਮੈਨੂੰ ਜਾਣਦੇ ਵੀ ਨੇ ਜਿਹੜੇ ਮੇ ਨਾਲ ਜੁੜੇ ਹੋਏ ਨੇ ਇਹਨਾਂ ਨੇ ਸਾਡੇ ਤੇ ਜਦੋਂ ਮੇਰੇ ਵੱਲੋਂ ਇਹਨਾਂ ਤੇ ਪਰਚਾ ਪਾਇਆ ਗਿਆ ਸੀ ਸਾਡੇ ਤੇ ਪਰਚਾ ਪਾਣ ਕਮ ਵਾਸਤੇ ਇਹਨਾਂ ਨੇ ਉਹ ਇੱਕ ਸਦਰ ਥਾਣੇ ਦੇ ਕੋਲ ਓਪਨ ਜਗ੍ਹਾ ਹੁੰਦੀ ਹੈ ਜਿਵੇਂ ਬਾਈਪਾਸ ਏਰੀਆ ਹੁੰਦਾ ਅਸੀਂ ਉੱਥੇ ਚਾਦਰਾਂ ਪਾ ਕੇ ਇੱਕ ਚਾਹ ਪਾਣੀ ਦਾ ਕੰਮ ਸ਼ੁਰੂ ਕੀਤਾ ਸੀ ਉਹ ਮੇਰਾ ਸਮਾਨ ਅੱਜ ਵੀ ਰੂਲੀ ਜਾਂਦਾ ਹੈ ਮੈਂ ਜਦੋਂ ਦੁਬਈ ਤੋਂ ਆਈ ਸੀ ਆ ਕੇ 30-40 ਹਜ਼ਾਰ ਰੁਪਿਆ ਲਾ ਕੇ ਉਹ ਸਮਾਨ ਲਿੱਤਾ ਸੀ ਚਾਹ ਪੰਡਰ ਕੰਮ ਇਹਨਾਂ ਨੇ ਇਹ ਸਮਨਦੀਪ ਕੁੜੀ ਨੇ ਕੀ ਕੀਤਾ ਕਨਾ ਚੌਂਕੀ ਦੇ ਨਾਲ ਇਹ ਤਾਂ ਐਪ ਪੀ ਸੀ ਆਰ ਨੂੰ ਫੋਨ ਕਰਕੇ ਉੱਥੇ ਦੇ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ ਅੱਧਾ ਕਿਲੋ ਪੁੱਕੀ ਲੈ ਕੇ ਤੇ ਉਹ ਪਰਤਰਪਾਲਾ ਪਾਈਆਂ ਹੋਈਆਂ ਸੀ ਟਾਬੇ ਬਣਾਇਆ ਸੀ ਟਾਬਾ ਟਾਈ ਬਣਾਇਆ ਸੀ ਅੱਧਾ ਕਿਲੋ ਪੁੱਕੀ ਲੈ ਕੇ ਉੱਥੇ ਰੱਖ ਕੇ ਪੀਸੀ ਆਰ ਸੱਦ ਕੇ ਤੇ ਸਾਡੇ ਤੇ ਇਹ ਤਾਂ ਅਸੀਂ 2 ਦਿਨ ਹੋ ਗਏ ਸੀ ਉਸੀ ਉਹ ਜਗ੍ਹਾ ਤੇ ਗਏ ਨਹੀਂ ਸੀ ਬਿਮਾਰ ਚੜ ਰਹੀ ਸੀ ਬੇਟੀ ਦੀ ਤਬੀਅਤ ਤੇ ਚਲੋ ਸਾਨੂੰ ਉੱਥੇ ਕੈਮਰੇ ਲੱਗੇ ਸੀਗੇ ਉਹਨਾਂ ਦੇ ਕਰਕੇ ਸਾਡਾ ਬਚਾ ਹੋ ਗਿਆ ਇਹਨਾਂ ਨੇ ਆਪਦੇ ਪੁੱਲੋਂ ਫਸਾਣ ਵਾਸਤੇ ਅੱਧਾ ਕਿਲੋ ਪੁੱਕੀ ਰੱਖ ਕੇ ਸਾਡੇ ਤੇ ਕੰਪਲੇਨ ਦਰਜ ਕਰਾਤੀ ਵੀ ਇਹ ਨਸ਼ਾ ਵੇਚਦੇ ਆ ਮੇਰੇ ਨਾਲ ਦੁਨੀਆ ਪਰਦੇ ਇੰਸਟਾਗ੍ਰਾਮ ਤੇ ਵੀ ਮੇਰੇ ਕਈ ਲੋਕ ਵੀਡੀਓ ਦੇਖਦੇ ਆ ਘਟੋ ਘਟ ਇੱਕ ਲੱਖ 70 80 ਹਜ਼ਾਰ ਲੋਕ ਮੇਰੇ ਨਾਲ ਜੁੜੇ ਹੋਏ ਆ ਕੋਈ ਵੀ ਇਹਨਾਂ ਵਿੱਚੋਂ ਕਹਦੇ ਵੀ ਮੈਂ ਕਿਸੇ ਨਾਲ ਗੱਲ ਕਰਦੀ ਹਾਂ ਜਾਂ ਮੈਂ ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਹੋਵੇ ਸਾਡੇ ਪੂਰੇ ਖਾਨਦਾਨ 'ਚ ਇਸ ਨਸ਼ੇ ਦੇ ਕਰਕੇ ਕੋਈ ਵੀ ਨੇੜੇ ਤੇੜੇ ਨਹੀਂ ਲੱਗਦਾ ਪਰ ਇਹ ਇੱਕ ਪੁਲਿਸ ਵਾਲੀ ਸੀ ਇਹਨੂੰ ਐਸੀ ਮੇਰੇ ਮੇਰੇ ਤੇ ਪਰਚਾ ਪਾਇਆ ਏ ਮੈਂ ਇਹਦੇ ਕੋਲ ਬਦਲਾ ਲਾਂ ਤੇ ਸਾਨੂੰ ਪਸਾਨ ਦੀ ਪੂਰੀ ਕੋਸ਼ਿਸ਼ ਕੀਤੀ ਪਰਮਾਤਮਾ ਨੇ ਸਾਡੀ ਮਾਂ ਫੜੀ ਸੀ ਚਲੋ ਕੋਈ ਕੁਝ ਵੀ ਆ ਜਾ ਨੀ ਨਿਕਲਿਆਗਾ ਝੂਠਾ ਇੰਨਾ ਤੇ ਝੂਠਾ ਹੀ ਪਿਆਗਾ ਅੱਧਾ ਕਿੱਲਾ ਪੁੱਕੀ ਰੱਖ ਕੇ ਪਸਾਨ ਦੀ ਕੋਸ਼ਿਸ਼ ਕੀਤੀ ਅਸੀਂ ਅੱਧਾ ਕਿੱਲਾ ਪੁੱਕੀ ਵਿੱਚ ਨਹੀਂ ਸੀ ਉੱਤੇ ਮੈਂ 2022 ਦੀ ਘਰੋਂ ਨਿਕਲੀ ਹੋਈ ਆ ਘਰੋਂ ਕੱਢ ਰੱਖਿਆ ਮੈਨੂੰ 2022 ਦਾ ਬੱਚੇ ਸਮੇਤ ਮੇਰੇ ਕੋਲ ਇੱਕ 8 ਸਾਲ ਦੀ ਗੁੜੀਆਂ ਇੱਕ 4 ਸਾਲ ਦੀ ਉਸ ਟਾਈਮ ਮੇਰੀ ਗੁੜੀਆਂ ਰਿੱਡਦੀ ਸੀ ਜਦੋਂ ਦੀ ਮੈਂ ਉਹਦੀ ਗੁੜੀਆਂ ਨੂੰ ਦੋਨੇ ਬੱਚਿਆਂ ਨੂੰ ਲੈ ਕੇ ਕਦੀ ਕਿਹੜੇ ਜਗ੍ਹਾ ਤੇ ਕਰਾਇਆ ਤੇ ਕਦੀ ਕਿੱਥੇ ਧੱਕੇ ਖਾਂਦੀ ਰਹੀਆਂ ਕੱਲ ਪ੍ਰਸ਼ਾਸਨ ਵੱਲੋਂ ਨਾਕੇ ਦੌਰਾਨ ਇਹਨਾਂ ਨੂੰ ਫੜਿਆ ਗਿਆ ਫੜ ਕੇ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈ ਪਿਛਲੀਆਂ ਸੀਟਾਂ ਦੇ ਵਿੱਚ ਜਦੋਂ ਆਪਾਂ ਆਪਣਾ ਸਿਰ ਲਾ ਕੇ ਬੈਠਦੇ ਆ ਨਾ ਉਹ ਸੀਟਾਂ ਉਖਾੜੀਆਂ ਗਈਆਂ ਉਖਾੜ ਕੇ ਉਹ ਸੀਟਾਂ ਦੇ ਵਿੱਚ ਇਹਦੇ ਕੋਲ ਚਿੱਟਾ ਸੀਗਾ ਇਹ ਤਾਂ ਸਾਫ਼ ਪਤਾ ਲੱਗਦਾ ਵੀ ਕਦੋਂ ਦੀ ਇਹ ਚਿੱਟੇ ਦਾ ਕੰਮ ਕਰ ਰਹੀ ਸੀਗੀ ਪਰ ਹੱਤ ਤੱਕ ਕਿਸੇ ਦੇ ਡਿੱਕੇ ਨਹੀਂ ਆਈ ਨਾ ਕਿਸੇ ਨੇ ਇਹਨੂੰ ਹੱਥ ਪਾਇਆਗਾ ਪੂਰੀ ਜਾਣਕਾਰੀ ਸੀ ਪੁਲਿਸ ਕੋਲ ਨਾਕਾ ਲਾਇਆ ਹੋਇਆ ਸੀਗਾ ਤੇ ਇਹਨੂੰ ਉੱਥੇ ਰੋਕਿਆ ਰੋਕੇ ਵੀ ਭੱਜਣ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਗੁਲਵਿੰਦਰ ਸਿੰਘ ਸੋਨੂ ਸੀਗਾ ਉਹ ਇਹਦੇ ਨਾਲ ਬਠਿੰਡਾ ਵਿੱਚ ਹੀ ਸੀ ਮੋਕੇ ਤੇ ਉਹਨੇ ਅੱਗੇ ਅੱਧਾ ਸਮਾਨ ਉਹ ਲੈ ਕੇ ਕਿਸੇ ਨੂੰ ਦੇਣ ਚਲਾ ਗਿਆ ਇਹ ਇਹਨੇ ਇਹਨੇ ਉਹਨੂੰ ਉੱਥੇ ਪਤਾ ਨਹੀਂ ਕਿੱਥੇ ਰੋਕਿਆ ਕਿੱਥੇ ਉਤਾਰਿਆਗਾ ਉਸ ਤੋਂ ਬਾਅਦ ਇਹ ਤਾਂ ਕਿਸੇ ਹੋਰ ਨੂੰ ਤੇ ਅਣਜਾਣ ਦੀ ਪਈ ਹੋਗੀ ਚਿੱਟਾ ਜੇ ਸਾਹਬਨੰਦ ਕੋਲ ਚਿੱਟਾ ਮਿਲਿਆ ਤੇ ਬਲਵਿੰਦਰ ਸਿੰਘ ਮੌਕੇ ਤੇ ਫਰਾਰ ਹੋ ਗਿਆ ਸਿਰਫ ਕੱਲਾ ਪ੍ਰਸ਼ਾਸਨ ਨੇ ਅਮਨਦੀਪ कौर ਜੋ ਕਿ ਬੈਂਟ ਨੰਬਰ 1248 ਹੈ ਪੁਲਿਸ ਚੌਕੀ ਪੁਲਿਸ ਲਾਈਨ ਵਿੱਚ ਡਿਊਟੀ ਕਰਦੀ ਹੈ ਸਿਵਲ ਹਸਪਤਾਲ ਦੇ ਸਾਹਮਣੇ ਉਹਨੂੰ ਅਰੈਸਟ ਕੀਤਾਗਾ ਪਰ ਬਲਵਿੰਦਰ ਸਿੰਘ ਨੂੰ ਅਰੈਸਟ ਨਹੀਂ ਕੀਤਾ ਗਿਆਗਾ ਮੈਂ ਬਹੁਤ ਚਿਰ ਦੀ ਪ੍ਰਸ਼ਾਸਨ ਨੂੰ ਕਹਿ ਰਹੀ ਸੀ ਵੀ ਦੋਨੋਂ ਜਣੇ ਮਿਲ ਕੇ ਕੰਮ ਕਰਦੇ ਆ ਬਲਵਿੰਦਰ ਸਿੰਘ ਸੋਨੂ ਹੈ ਜੋ ਕਿ ਔਰ ਇਹਦੇ ਸਰਸਤੇ ਦੇ ਵਿੱਚ ਲਿੰਕ ਬਣੇ ਹੋਏ ਨੇ ਇਹ ਆਪਦੀ ਗੱਡੀ ਦੇ ਵਿੱਚ ਇਹਨੇ ਤੁਸੀਂ ਜਿਵੇਂ ਵੀਡੀਓ ਦੇਖ ਰਹੇ ਹੋ ਇਹਨੇ ਗੱਡੀ ਤੇ ਸਟicker ਲਾਏ ਹੋਏ ਲੋਗੋ ਲਾਏ ਹੋਏ ਪੰਜਾਬ ਪੁਲਿਸ ਇਸ ਕਰਕੇ ਇਹਨੂੰ ਕੋਈ ਗੱਡੀ ਨੂੰ ਇਹਨੂੰ ਹੱਥ ਨਹੀਂ ਲੰਦਾਂ ਸੀ ਇਹ ਆਪਦੀ ਗੱਡੀ ਤੇ ਚਿੱਟਾ ਲੈ ਕੇ ਆਂਦੀ ਸੀ ਹੀਰੋਇਨ ਲੈ ਕੇ ਆਂਦੀ ਸੀ ਸੋਨੂ ਬਲਵਿੰਦਰ ਸਿੰਘ ਕੁੜੀਆਂ ਦੇ ਵਿੱਚ ਪੈਕ ਕਰਕੇ ਅੱਗੇ ਸਪਲਾਈ ਕਰਦਾ ਸੀ ਉੱਚੋਂ ਮੰਡੀ ਸਪਲਾਈ ਕਰਦਾ ਸੀ ਸਰਸੇ ਕਦਾ ਸੀ ਸਿਰਫ ਇਸ ਲੇਡੀ ਜੀ ਨੂੰ ਫੜ ਕੇ ਨਹੀਂ ਕੁਝ ਵੀ ਸਾਬਤ ਹੋਣਾ ਬਲਵਿੰਦਰ ਸਿੰਘ ਸੋਨੂ ਨੂੰ ਹੀ ਪੜਿਆ ਜਾਵੇ ਫੜ ਕੇ ਬਹੁਤ ਜ਼ਿਆਦਾ ਜਿਹੜੇ ਇਹਦੇ ਨਾਲ ਕਈ ਵੱਡੇ ਅਧਿਕਾਰੀ ਵੀ ਨੇ ਹੋਰ ਵੀ ਲੋਕ ਜੁੜੇ ਹੋਏ ਨੇ ਉਹਨਾਂ ਦੇ ਵੀ ਖਲਾਸੇ ਹੋਣਗੇ ਮੈਂ ਤੁਹਾਡੇ ਸਾਰੇ ਅਗੇ ਜਿਵੇਂ ਗਰੀਬ ਲੋਕਾਂ ਦੇ ਘਰ ਕਈਆਂ ਨੇ ਆਪਦੀ ਮਿਹਨਤ ਨਾਲ ਬਣਾਏ ਹੋਏ ਨੇ ਕਈਆਂ ਨੇ ਨਸ਼ਾ ਵੇਚ-ਵਿਚ ਕੇ ਘਰ ਬਣਾਏ ਨੇ ਉਹਨਾਂ ਦੇ ਘਰਾਂ ਤੇ ਬਲਡੋజర్ ਫੇਰਿਆ ਗਿਆ ਕਾਰਟ ਅਦਿੱਤ ਗਿਆ ਇਹਦੇ ਕੋਲ ਵਿਰਾਟ ਗ੍ਰੀਨ ਚ 2 ਕਰੋੜ ਰੁਪਏ ਦੀ ਕੋਠੀ ਹੈ ਇੱਕ ਕਿਸਾਨ ਚੋਂ ਕਿ ਤੋਂ ਅੱਗੇ ਨਵੀਂ ਕਲੋਨੀ ਕੱਟੀ ਹੈ ਉੱਥੇ ਪਲਾਟ ਹੈ ਇੱਕ ਇੰਨਿਆ ਦੇ ਭਰਾ ਦੇ ਨਾਮ ਤੇ 500 ਗੱਜ ਦਾ ਪਲਾਟ ਦਿੱਤਾ ਹੋਇਆ ਥਾਰ ਗੱਡੀ ਵਰਨਾ ਗੱਡੀ ਬੁਲਟ ਇੰਨੀ ਪ੍ਰੋਫਿਟ ਕਿੱਥੋਂ ਆਈ ਇਹ ਸਾਰੀ ਜਾਂਚ ਪੜਤਾਲ ਕੀਤੀ ਜਾਵੇ ਇੱਕ ਸਿਰਫ ਇਹਦਾ ਔਰਤਾ ਹੈ ਇੱਕ ਕਾਂਸਟੇਬਲ ਡਿਊਟੀਆਂ ਇਹ ਕਰਦੀ ਨਹੀਂ ਮੇਰੇ ਕੋਲ ਸਾਰਾ ਰਿਕਾਰਡ ਹੈ ਡਿਊਟੀ ਇਹ ਜਾਂਦੀ ਨਹੀਂ ਹੁੰਦੀ ਸੀਗੀ ਇਹ ਜਦੋਂ ਦੇਖੋ ਮੈਡੀਕਲ ਰੈਸਟ ਤੇ ਰਹਿੰਦੀ ਸੀ ਵੀ ਮੈਂ ਬਿਮਾਰ ਆ ਮੈਨੂੰ ਮੈਡੀਕਲ ਰੈਸਟ ਦਿੱਤਾ ਜਾਵੇ ਤੁਸੀਂ ਇਹਦੀ ਪ੍ਰੋਫਾਈਲ ਇੰਸਟਾਗ੍ਰam ਪ੍ਰੋਫਾਈਲ ਚੈੱਕ ਕਰੋ ਬਹੁਤ ਮੁਲਾਜ਼ਮ ਨੇ ਜਿਹੜੇ ਕਈ ਕਈ ਤੁਸੀਂ ਇਹਨਾਂ ਮੁਲਾਜ਼ਮ ਦੇਖਦੇ ਹੋ ਨਾਕਿਆਂ ਤੇ ਲੇਡੀਜ਼ ਕਾਂਸਟੇਬਲਾਂ ਵੀ ਨੇ ਨਾਕੇ ਤੇ ਧੁੱਪ ਚ ਬੈਠੀਆਂ ਹੁੰਦੀਆਂ ਨੇ ਆਪਦੀਆ ਡਿਊਟੀ ਕਰਦੀਆਂ ਨੇ ਕਿਉਂਕਿ ਉਹ ਆਪਦੇ ਸ਼ਰੀਫ ਕਾਰਾਂ ਵਿੱਚੋਂ ਆਈਆਂ ਕਈ ਮਲਾਜਮ ਲੇਡੀਜ਼ ਜੋ ਵਧੀਆਂ ਚਾਰਾਂ ਦੇ ਵਿੱਚੋਂ ਉੱਠੀਆਂ ਹੋਈਆਂ ਨੇ ਮਿਹਨਤ ਨਾਲ ਆਪਦੀਆਂ ਨੌਕਰੀਆਂ ਲਈਆਂ ਨੇ ਧੁੱਪ ਵਿੱਚ ਬਹਿ ਕੇ ਸੜਕਾਂ ਤੇ ਖੜਕੇ ਡਿਊਟੀ ਕਰ ਰਹੀਆਂ ਨੇ ਠੀਕ ਹੈ ਉਹਨਾਂ ਕੋਲ ਤਾਂ ਸਕੂਟਰ ਤੱਕ ਨਹੀਂ ਜੁੜੇਗੀ ਅੱਜ ਤੱਕ 10-10 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਹੋਇਆ ਮੈਨੂੰ ਵਾਰ-ਵਾਰ ਫੋਨ ਆਈ ਜਾਂਦਾ ਡਿਸਟਰਬ ਹੋ ਰਿਹਾ ਅੱਜ ਤੱਕ ਸਕੂਟਰੀ ਤੱਕ ਨਹੀਂ ਜੁੜੀ ਇਸ ਇਸ ਲੇਡੀ ਦੇ ਕੋਲ ਤੋਂ ਕਰਕੇ ਹਟਾਈ ਹੋ। ਨਸੀ ਸੋ ਰਿਆ ਚਾਰਾਂ ਉੱਧ। ਮਾਫੀ ਮੰਗਣਾ ਚਾਹਨੀ ਆ। ਕਈ ਐ ਜੀ ਮਲਾਜਮ ਨੇ ਮੁੰਡੇ ਕੁੜੀਆਂ ਜਿੰਨਾਂ ਕੋਲ ਆ ਤੱਕ 10-10 ਸਾਲ ਹੋ ਗਏ ਘਰ ਵੀ ਲੋਨ ਤੇ ਲਿੱਤੇ ਹੋਏ ਨੇ ਕਿਸ਼ਤਾਂ ਤੱਕ ਨਹੀਂ ਉਤਰਦੀਆਂ ਬੱਚਿਆਂ ਦੀ ਪੜ੍ਹਾਈਆਂ ਮਹਿੰਗੀਆਂ ਹੋ ਚੁੱਕੀਆਂ ਨੇ। ਠੀਕ ਹੈ। ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਲੇੜੀ ਚ ਪੁਲਿਸ ਕਾਂਸਟੇਬਲ ਤੁਸੀਂ ਖੁਦ ਸਮਝਦਾਰ ਹੋ ਥਾਰ ਗੱਡੀ ਇਸਤੇ ਕੋਲ ਦਿੱਤੀ ਜਾਂਦੀ ਹੈ ਜ਼ਿੰਮੇਦਾਰ ਬੰਦੇ ਨੇ ਨਾ ਜ਼ਿੰਮੇਦਾਰ ਬੰਦੇ ਉਹ ਵੀ ਜਾ ਕੇ ਲੋਨ ਤੇ ਗੱਡੀਆਂ ਲੈਂਦੇ ਨੇ ਕਈ ਥਾਰ ਗੱਡੀ ਘੱਟੋ ਘੱਟ 15 ਲੱਖ ਤੋਂ ਸਟਾਰਟ ਹੈ ਥਾਰ ਗੱਡੀ ਪਹਿਲਾਂ ਇਹਦੇ ਕੋਲ ਇੱਕ ਥਾਰ ਗੱਡੀ ਸੀਗੀ ਉਹ ਗੱਡੀ ਨੇ ਸੇਲ ਕਰਤੀਗੀ ਉਹ ਗੱਡੀ ਤੋਂ ਬਾਅਦ ਇਹ ਥਾਰ ਗੱਡੀ ਹਜੇ ਇਹ ਬਸ ਇਹਨੂੰ 20 ਦਿਨ ਨਹੀਂ ਹੋਏ ਨੇ ਲਈ ਨੂੰ ਨਵੀਂ ਕਢਵਾਈ ਹੈ ਇਹਨੇ ਪਹਿਲਾਂ ਵਾਲੀ ਪਹਿਲਾਂ ਨਵੀਂ ਕਢਾਈ ਸੀ ਫਿਰ ਹੁਣ ਇਹਨੇ ਦੂਜੀ ਗੱਡੀ ਨਵੀਂ ਕਢਾਈ ਹੈ ਥਾਰ ਵਰਨਾ ਇੱਕ ਗੱਡੀ ਇੰਦੇ ਕੋਲ ਇੱਕ ਇੰਦੇ ਕੋਲ ਔਡੀ ਗੱਡੀ ਐ ਇਹ ਕਿੰਨੇ ਕੋਲ ਬੁਲਟ ਐ ਇੱਕ ਇੰਦੇ ਕੋਲ ਸਕੂਟਰੀ ਐ ਇੱਕ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਐ ਇੱਕ ਪਲਾਟ ਐ ਇੰਦੇ ਕੋਲ ਮੈਨੂੰ ਲੈ ਕੇ ਜਾਇਆ ਜਾਵੇ ਨਾਲ ਪ੍ਰਸ਼ਾਸਨ ਵੱਲੋਂ ਵੱਧੇ ਅਧਿਕਾਰੀਆਂ ਦੀ ਡਿਊਟੀ ਲਾਈ ਜਾਵੇ ਅਜੇ ਲੋਕਾਂ ਦਾ ਪਰਦਾ ਫਾਸ਼ ਮੈਨੂੰ ਨਾਂ ਲੈ ਕੇ ਜਾਣ ਮੈਂ ਇੱਕ ਇੱਕ ਪ੍ਰਾਪਰਟੀ ਦਿਖਾਵਾਂ ਇਹਦੀ ਕਿੱਥੇ ਕਿੱਥੇ ਇਹਦੇ ਭਰਾ ਦੇ ਕੋਲ 500 ਗਜ ਦਾ ਪਲਾਟ ਪਿਆ ਹੋਇਆ ਚੱਕ ਪਿੰਡ ਚੱਕ ਫਤਿਹ ਸਿੰਘ ਵਾਲਾ ਬਠਿੰਡਾ ਦੇ ਕੋਲ ਉੱਥੇ ਇਹਨਾਂ ਨੇ ਆਪਦੇ ਘਰੇ ਕੋਠੀ ਪਾਈ ਹੋਈ ਐ ਐਪਲੱਸ ਦੀ ਆਰਡ ਦੇ ਵਿੱਚ ਅੱਜ ਦਿਨ ਬਹੁਤ ਚੇਰ ਦੀ ਚਿੱਟਾ ਵੇਚ ਰਹੀ ਸੀ ਪਰ ਕਿਸੇ ਨੇ ਇਹਨੂੰ ਹੱਥ ਨਹੀਂ ਪਾਇਆ ਇਹ ਦਬਕੇ ਮਾਰਦੀ ਸੀ ਇਹਦਾ ਲਿੰਕ ਸੀਗੇ ਇਹ ਭਗਵੰਤਮਾਨ ਸਰਕਾਰ ਵੱਲੋਂ ਬਹੁਤ ਲੋਕ ਮੇਰੇ ਨਾਲ ਜੁੜੇ ਹੋਏ ਨੇ ਵੀਡੀਓ ਪਹੁੰਚਾਈ ਜਾਵੇ ਸ਼ੇਅਰ ਕੀਤੀ ਜਾਵੇ ਇਸ ਲੇਡੀ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ ਵੀ ਇਹ ਕਿੱਥੋਂ ਚਿੱਟਾ ਲੈ ਕੇ ਆਉਂਦੀ ਸੀ ਇਹ ਕੱਲੀ ਇਹ ਲੇਡੀ ਜਿਹਨੇ ਜਿੱਥੋਂ ਲੈ ਕੇ ਆਉਂਦੀ ਸੀ ਉਹ ਵੀ ਬੰਦੇ ਫੜੇ ਜਾਣ ਕਿਉਂਕਿ ਪੰਜਾਬ ਤੋਂ ਚਿੱਟਾ ਆਪਣੇ ਇੰਡੀਆ ਵਿੱਚ ਕਈ ਤੀ ਪੁੱਤ ਮਰੇ ਜਾਂਦੇ ਨੇ ਚਿੱਟੇ ਦੇ ਕਰਕੇ ਉਹ ਵੱਡੇ ਜਿਹੜੇ ਵੱਡੇ ਗੈਂਗਸਟਰ ਵੱਡੇ ਬੈਠੇ ਨੇ ਜਿਹੜੇ ਚਿੱਟਾ ਵੇਚਦੇ ਨੇ ਇਹਨਾਂ ਦੇ ਕੋਲ ਪੂਰੀ ਜਾਂਚ ਪੜਤਾਲ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਵੇ ਸਾਰੀ ਇਨਕਮਾਰੀ ਹੋਣੀ ਚਾਹੀਦੀ ਹੈ ਪ੍ਰੋਪਰਟੀ ਕਿੱਥੋਂ ਬਣਾਈ ਹੈ ਚਿੱਟਾ ਕਿੱਥੋਂ ਲੈ ਕੇ ਆਈ ਹੈ ਉਹਨਾਂ ਨੂੰ ਵੀ ਫੜਿਆ ਜਾਵੇ ਫਿਰ ਹੀ ਪੰਜਾਬ ਦਾ ਸੁਧਾਰ ਹੋਊਗਾ ਜੇ ਅੱਜ ਪੁਲਿਸ ਵਾਲੇ ਕਈ ਅਜੇ ਨੇ ਜਿਹੜੇ ਵਿੱਚ 50% ਨੇ ਜਿਹੜੇ ਇਹ ਰਲ ਕੇ ਕੰਮ ਕਰ ਰਹੇ ਨੇ ਤੇ ਫਿਰ ਆਮ ਪਬਲਿਕ ਕਿੱਥੇ ਜਾਊਗੀ ਇੰਦੇ ਵੀ ਘਰ ਤੇ ਬਲਡوزر ਫੇਰਿਆ ਜਾਵੇ ਤੁਸੀਂ ਸਾਰੇ ਜਣੇ ਲਾਈਵ ਦੇਖ ਰਹੇ ਹੋ ਸ਼ੇਅਰ ਕਰੋ ਵੀਡੀਓ ਭਗਵੰਤ ਮਾਨ ਤੱਕ ਪਹੁੰਚਾਓ ਇਹ ਆਮ ਪਬਲਿਕ ਦੇ ਘਰ ਨਹੀਂ ਟਾਣੇਗੇ ਜਿਹੜੇ ਮੁਲਾਜ਼ਮ ਵੀ ਰੰਗੇ ਹੱਤੀ ਫੜੇ ਜਾਂਦੇ ਨੇ ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ ਉਹਨਾਂ ਦੇ ਵੀ ਕਾਰਟਾਏ ਜਾਣ ਮੇਰਾ ਘਰ ਇਸ ਲੇਡੀ ਜੀ ਨੇ ਵਕਾਤਾ ਹਜੇ ਇੱਕ ਮਹੀਨਾ ਹੋਇਆ ਘਰ ਵਕਾ ਕੇ ਇਹਨੇ ਆਪਦਾ ਘਰ ਪਾੜ ਲਿਆ ਮੈਂ ਇਸ ਟਾਈਮ ਕਰਾਇਆ ਤੇ ਰਹਿ ਰਹੀ ਹਾਂ ਦੋ ਬੱਚਿਆਂ ਸਮੇਤ ਮੈਂ ਆਪਦਾ ਟੈਂਪਾਸ ਕਰੀ ਸੀ 2022 ਦਾ ਮੈਨੂੰ ਘਰੋਂ ਕੱਢ ਰੱਖਿਆ ਮੇਰੇ ਕੋ ਘਰ ਨਹੀਂ ਮੈਨੂੰ ਜਿੱਥੇ ਮੇਰੇ ਕੋ ਮਰਜ਼ੀ ਮੈਂ ਨਾਲ ਕੰਟੈਕਟ ਕਰਕੇ ਪੁੱਛ ਲੈਂਦੇ ਹਾਂ ਕਿਰਾਏ ਤੇ ਮੈਂ ਰਹਿ ਰਹੀ ਆ ਦੋਨੋਂ ਬੇਟੀਆਂ ਸਮੇਤ ਮੇਰੇ ਕੋ ਕੋਈ ਜਗ੍ਹਾ ਨਹੀਂ ਇੱਕ ਘਰ ਸੀ ਉਹ ਘਰ ਵੀ ਬਲਵਿੰਦਰ ਸਿੰਘ ਸੋਨੂ ਨੇ ਵੇਚ ਕੇ ਇਹਦੇ ਨਾਮ ਕਰਾਤਾ ਇਹਨੇ ਪ੍ਰੋਪਰਟੀ ਆਪਦੀ ਬਣਾਲੀ ਮੇਰਾ ਘਰ ਉਜਾੜ ਕੇ ਆਪਦਾ ਘਰ ਬਸਾਨ ਚੱਲੀ ਸੀ ਪਰਮਾਤਮਾ ਨੇ ਇਹਦਾ ਘਰ ਹੀ ਉਜਾੜਨਾ ਪਹਿਲਾਂ ਇਹ 2015 ਚ ਵਿਆਹੀ ਸੀ ਮਨਪ੍ਰੀਤ ਮੰਨਿਆ ਦਾ ਨਾਮ ਸੀ ਮੁੰਡੇ ਦਾ ਅਮਰਪੁਰਾ ਬਸਤੀ ਉੰਨੇ ਨਾਲ ਵਿਆਹੀ ਸੀ ਉਸ ਤੋਂ ਬਾਅਦ ਉਹਨੇ ਆਪਦੇ ਰੰਗੀ ਹੱਤੀ ਇੱਕ ਐਸਚੋਲ ਦੇ ਨਾਲ ਫੜ ਲਿਆ ਸੀਗਾ ਮੈਂ ਨਾ ਨਹੀਂ ਲੈਣਾ ਚਾਹੰਦੀ ਉਹਨੇ ਫੜ ਲਿਆ ਮੁੜ ਕੇ ਉਹਨਾਂ ਨੇ ਇਹਨੂੰ ਪੁੱਛਿਆ ਕੀਤਾ ਇਹਨੇ ਉਸ ਲੇਡੀਜ਼ ਨੇ ਅਮਰਦੀਪ ਨੇ ਉਸ ਮੁੰਡੇ ਦੇ ਉੱਤੇ ਵੀ ਕੇਸ ਦਰਜ ਕਰਾਤਾ ਫਿਰ 2016 ਦੇ ਵਿੱਚ ਅਰਸ਼ਦੀਪ ਨਾਮ ਦਾ ਮੁੰਡਾ ਸ਼੍ਰੀ ਮੁਖਸ਼ਾ ਸਾਹਿਬ ਤੋਂ ਪਤਾ ਕਰ ਸਕਦੇ ਹੋ ਪਿੰਡ ਚੱਕ ਸਿੰਘ ਵਾਲਾ ਉੱਥੋਂ ਦੇ ਮੁੰਡੇ ਨਾਲ ਰਿਲੇਸ਼ਨਸ਼ਿਪ 'ਚ ਰਹੀ ਆ 1 ਸਾਲ ਜਦੋਂ ਉਸ ਮੁੰਡੇ ਕੋਲ ਸਾਰਾ ਕੁਝ ਖਾ ਲਿਆ ਬਣਾ ਲਿਆ ਮੁੰਡੇ ਨੇ ਕਿਹਾ ਮੇਰੇ ਨਾਲ ਵਿਆਹ ਕਰਾਂ ਮੁਰ ਕੇ ਇਸ ਲੇਡੀ ਨੇ ਉਸ ਮੁੰਡੇ ਤੇ 376 ਦਾ ਪਰਚਾ ਘਟਾਤਾਗਾ ਮੇਰੇ ਕੋਲ ਵਿਧ ਪ੍ਰੂਫ ਨੇ ਜਿਹੜਾ ਵੀ ਅਧਿਕਾਰੀ ਮੇਰੇ ਨਾਲ ਜਿਹੜਾ ਵੀ ਮੇਰਾ ਸਾਥ ਦੇਗਾ ਪੁੱਛੂਗਾ ਮੈਂ ਉਹਨਾਂ ਨੂੰ ਵਿਧ ਪ੍ਰੂਫ ਦਵਾਂਗੀ 376 ਦਾ ਪਰਚਾ ਘਟਾ ਕੇ ਉਸ ਮੁੰਡੇ ਨੂੰ ਜੇਲ੍ਹ ਦੇ ਵਿੱਚ ਭੇਜਤਾਗਾ ਫਿਰ ਇੱਕ ਡਾਕਟਰ ਦੇ ਕੋਲ ਇਹਨੇ 13 ਲੱਖ ਰੁਪਇਆ ਖਾਦਾ ਫਿਰ ਇੱਕ ਆਪਣੇ ਵਕੀਲ ਸੀ ਇਹਨੇ ਵਕੀਲ ਕੀਤਾ ਹੋਇਆ ਸੀ ਵੇਲਾ ਕੇਸ ਲੜਦਾਂ ਨੇ ਮੁੜ ਕੇ ਇੰਦੀ ਉਹਦੇ ਨਾਲ ਗੱਲਬਾਤ ਹੋਗੀ ਜਦੋਂ ਉਹਨੇ ਖਹਿੜਾ ਛੁਡਾਣਾ ਚਾਹਿਆ ਮੁੜ ਕੇ ਉਸ ਵਕੀਲ ਕੋਲ ਵੀ ਨੇ 5 ਲੱਖ ਰੁਪਏ ਲਿਆ ਇਸ ਲੇਡੀ ਦੇ ਬਹੁਤ ਕਾਰਨਾਮੇ ਨੇ ਜੋ ਮੇਰੇ ਕੋਲ ਪ੍ਰੂਫ ਸੀ ਮੈਂ ਬਹੁਤ ਚਿਰ ਦਾ ਰੋਲਾ ਪਾਉਂਦੀ ਸੀ ਕੋਈ ਵੀ ਸੁਣਵਾਈ ਨਹੀਂ ਕਰਦਾ ਸੀ ਕਿਉਂਕਿ ਮੇਨ ਜਿਹੜੇ ਵੱਡੇ ਅਧਿਕਾਰੀ ਨੇ ਜਦੋਂ ਟਾਈਮ ਆਇਆ ਮੈਨੂੰ ਨਾਮ ਵੀ ਲਵਾਉਂਗੀ ਮੈਂ ਮੋਹਨ ਨਾਮ ਨਹੀਂ ਲੈਣਾ ਚਾਹੰਦੀ ਉਹਨਾਂ ਦਾ ਡਾਇਰੈਕਟ ਇੰਦੇ ਪ੍ਰਤੀ ਫੋਨ ਆਂਦਾ ਹੈ ਵੀ ਇਹਨੂੰ ਕੁਐਸਚਨ ਹੀ ਕਹਿਣਾਗਾ ਉਹ ਇਹਨੂੰ ਜਾਣ ਕਹਿ ਕੇ ਸਿੱਧਾ ਐਂਟਰੀ ਦਿੰਦੇ ਨੇ ਵੀ ਸਾਡੀ ਜਾਣ ਆ ਗਈ ਹੈ ਪੰਜਾਬੀ ਭਾਸ਼ਾ ਵਿੱਚ ਇੰਨੇ ਗੁੱਡਵਿਲਿੰਗ ਦੇ ਲਿੰਕ ਬਣੇ ਹੋਏ ਨੇ ਹਾਂ ਆਪਣੇ ਅਰਮਾਨ ਪਿੱਛੇ ਸਾਡੀ ਕੀ ਗੱਲ ਫਿਰ ਥੋੜਾ ਤੇ ਚੈਂਪ ਪਿੱਛੇ ਮੈਂ ਵੀ ਦੁਬਈ ਗਈ ਹੋਈ ਸੀ ਮੇਰੀ ਇੱਕ ਸਹੇਲੀ ਸੀ ਉਹ ਵੀ ਆਓ ਮਲੇਸ਼ੀਆ ਗਈ ਹੋਈ ਸੀ ਮੇਰੀ ਮੰਮੀ ਮੇਰਾ ਮੇਰਾ ਬ੍ਰਦਰ ਉਹ ਆਪਦੇ ਘਰੇ ਪਿੰਡ ਸਰਸੇ ਦੇ ਕੋਲ ਸਰਸਤਾ ਜ਼ਿਲ੍ਹਾ ਹਰਿਆਣਾ ਤੇ ਨਾਲ ਸਰਸੇ ਦੇ ਕੋਲ ਪਿੰਡ ਹੈਗਾਗਾ ਉੱਥੇ ਰਹਿੰਦੇ ਨੇ ਉਹਨਾਂ ਤੇ ਮੇਰੇ ਮਾਮੇ ਦੇ ਲੜਕਾ ਮਾਮੇ ਦੀ ਲੜਕੇ ਇਹਨਾਂ ਨੇ ਜਦੋਂ ਇਹਨਾਂ ਨੂੰ ਲੱਗਿਆ ਵੀ ਅਸੀਂ ਬਦਲਾ ਲੈਣਾ ਪੁੱਕੀ ਵਾਲਾ ਕੰਮ ਤਾਂ ਹੋਇਆ ਨਹੀਂ ਕਿਉਂਕਿ ਕੁਝ ਬਰਾਮਤ ਨਹੀਂ ਸੀਗਾ ਓਪਨ ਜਗ੍ਹਾ ਸੀ ਓਪਨ ਜਗ੍ਹਾ 'ਚ ਤਾਂ ਕੋਈ ਬੰਦਾ ਮਾਰ ਕੇ ਸੱਟ ਜੇਗਾ ਐ ਥੋੜੀ ਵੀ ਉਹ ਅਸੀਂ ਮਾਰ ਕੇ ਸੱਟਿਆ ਸਦਰਥਾਣਾ ਬਾਈਪਾਸ ਬਾਦਰ ਰੋਡ ਕੋਲ ਸਦਰਥਾਣਾ ਬਣਿਆ ਹੋਇਆਗਾ ਉੱਥੇ ਇੱਕ ਆਮ ਇੱਕ ਆਪਾਂ ਤਰਪਾਲਾ ਪਾ ਕੇ ਬਣਾਇਆ ਸੀ ਉੱਥੇ ਇਹਨਾਂ ਨੇ ਅੱਧਾ ਕੋਲਾ ਪੁੱਕੀ ਰੱਖੀ ਰੱਖੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜਦੋਂ ਉੱਥੇ ਦਾਲ ਨਹੀਂ ਇਹਨਾਂ ਨੇ ਪ੍ਰਸ਼ਾਸਨ ਵੱਲੋਂ ਜਾਂ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਸਪਰਸ਼ਾ ਕਰਕੇ ਸਾਡੇ ਤੇ ਇੱਕ ਚੋਰੀ ਦਾ ਪਰਚਾ ਪਾਤਾ ਵੀ ਜਿਹੜੀ ਗੁਰਮੀਤ ਕੋਹਰਾ ਮੇਰਾ ਨਾਮ ਗੁਰਮੀਤ ਕੋਹਰਾ ਹੈ ਉਹ ਤਾਂ ਇਹਦੀ ਸੇਲੀ ਤੇ ਇਹਦੀ ਮੰਮੀ ਮੰਮੀ ਬ੍ਰਦਰ 6 ਜਣਿਆਂ ਤੇ ਵੀ ਸਾਡਾ ਕਰੋ ਸਮਾਨ ਚੱਕ ਕੇ ਲੈ ਗਈ ਬਲਵਿੰਦਰ ਸਿੰਘ ਮੇਰਾ son ਨੂੰ ਮੇਰਾ ਘਰ ਵਾਲਾ ਹੈ ਕਿਕਾ ਬੈਡਲਮਾਰੀ ਜੋ ਵੀ ਸਮਾਨ ਹੈ ਉਹ ਲੇਡੀਜ਼ ਤੇ ਇੱਕ ਜਨਾਨੀ ਦਾ ਬਰਾਬਰ ਹੁੰਦਾਗਾ ਉਹ ਦਾਜ ਤੇ ਸਾਰਾ ਸਮਾਨ ਮੈਨੂੰ ਮਿਲਿਆ ਹੋਇਆ ਸੀ ਹਾਲਾਂਕਿ ਮੈਂ ਉਹ ਸਮਾਨ ਚੱਕ ਕੇ ਨਹੀਂ ਲੈ ਕੇ ਗਈ ਸੀ ਮੈਂ ਤਾਲਾ ਲਾ ਕੇ ਦੁਬਈ ਉਸੇ ਘਰ ਦੇ ਵਿੱਚੋਂ 1.5 ਹਜ਼ਾਰ ਰਹਿ ਕੇ ਫਲਾਈਟ ਚੜ੍ਹ ਕੇ ਅੰਮ੍ਰਿਤਸਰ ਤੋਂ ਦੁਬਈ ਚਲੀ ਗਈ ਸੀ ਮੇਰੇ ਕੋਲ ਮੋਹਰਾਂ ਲੱਗੀਆਂ ਹੋਈਆਂ ਨੇ ਸਭ ਕੁਝ ਹੈ ਤੇ ਇਹਨਾਂ ਨੇ ਕੋਈ ਵੀ ਸਾਨੂੰ ਪ੍ਰਸ਼ਾਸਨ ਵੱਲੋਂ ਕੋਲ ਨਹੀਂ ਆਈ ਸਾਨੂੰ ਬੁਲਾਇਆ ਨਹੀਂ ਗਿਆ ਸਾਡੇ ਬਿਆਨ ਨਹੀਂ ਲਿੱਤੇ ਗਏ ਸਪਾਰਸ਼ਾਂ ਤੇ ਇਹਨਾਂ ਨੇ ਸਾਡੇ ਉੱਤੇ ਚੋਰੀ ਦਾ ਪਰਚਾ ਪਾ ਕੱਟ ਕੇ ਤੇ ਸਾਨੂੰ ਰੈਸਟਾ ਕਰਨ ਸਾਡੇ ਉੱਤੇ ਰੇੜਾ ਮਾਰਨੀ ਸ਼ੁਰੂ ਕਰਤੀਆਂ ਵੀ ਫੜਿਆ ਜਾਵੇ ਜਦੋਂ ਪਹਿਲੀ ਗੱਲ ਨਾ ਤਾਂ ਕਾਨੂੰਨ ਕਈ ਮੇਰੇ ਨਾਲ ਵਕੀਲ ਨੇ ਪੁਲਿਸ ਵਾਲੇ ਨੇ ਬਿਆਨ ਤੇ ਉਹ ਆਪ ਚਿੱਟਾ ਦੇ ਦੇ ਰਹੇ ਕਾਨੂੰਨ ਦੇ ਆਧਾਰ ਤੇ ਜਿਹੜੇ ਮੇਰੇ ਨਾਲ ਕਈ ਪੁਲਿਸ ਮੁਲਾਜ਼ਮ ਵੀ ਵਕੀਲ ਨੇ ਕਦੀ ਵੀ ਕਿਸੇ ਜਨਾਨੀ ਤੇ ਘਰ ਵਾਲੀ ਤੇ ਚੋਰੀ ਦਾ ਪਰਚਾ ਕਦੀ ਨਹੀਂ ਪੈਂਦਾ ਹੁੰਦਾ बराबर प्रॉपर ਦੀ ਹਿੱਸੇਦਾਰ ਹੁੰਦੀ ਹੈ ਮੈਂ ਆਪਦੇ ਘਰ ਦੇ ਵਿੱਚੋਂ ਮੈਨੂੰ ਪ੍ਰਸ਼ਾਸਨ ਵੱਲੋਂ ਘਰ ਤੇ ਕਬਜ਼ਾ ਦਵਾਇਆ ਕਿਹਾ ਸੀ ਮੈਂ ਦੋਵੇਂ ਬੇਟੀਆਂ ਸਮੇਤ ਉਸੇ ਘਰ ਚ ਰਹਿੰਦੀ ਸੀ ਮੈਨੂੰ ਮੇਰੇ ਘਰ ਦੇ ਵਿੱਚੋਂ ਮੈਨੂੰ ਬੈੱਡ ਅਲਮਾਰੀ ਚੱਕਣ ਦੀ ਕੀ ਜ਼ਰੂਰਤ ਸੀ ਮੈਂ ਘਰ ਦੇ ਵਿੱਚੋਂ ਅਲਮਾਰੀ ਬੈੱਡ ਚੱਕ ਕੇ ਜਾਵਾਂ ਇਹਨਾਂ ਨੇ ਸਾਡੇ ਤੇ ਉਦੋਂ ਵੀ ਝੂਠਾ ਪਰਚਾ ਪਾਇਆ ਅਸੀਂ ਇਕਵਾਰੀਆਂ ਲਾਈਆਂ ਸਾਨੂੰ ਕੋਈ ਫੋਨ ਨਹੀਂ ਕੀਤਾ ਗਿਆ ਕੋਈ ਵੀ ਸਾਨੂੰ ਬੁਲਾਇਆ ਨਹੀਂ ਗਿਆ ਸਾਡੇ ਤੇ ਚੱਕ ਕੇ ਝੂਠੇ ਪਰਚਾ ਪਾਤਾ ਵੀ ਇੱਕ ਗੁਰਮੀਤਪੁਰ ਅਲਮਾਰੀ ਬੈੱਡ ਚੱਕ ਕੇ ਲੈ ਗਈ ਜੇ ਮੈਂ ਚੱਟ ਕੇ ਵੀ ਲੈ ਕੇ ਗਈ ਉਹ ਬੈੱਡ ਅਲਮਾਰੀ ਮੇਰੇ ਸੀ ਨਾ ਉਹ ਮੈਂ ਲੈ ਕੇ ਗਈਆਂ ਅਸੀਂ ਥੱਲੇ ਸੌਣਾ ਸੀਗਾ ਘਰ ਬੰਦੇ ਨੇ ਵੇਚਤਾ ਦੋ ਹੀ ਨੋਵਾ ਗੱਡੀਆਂ ਸੀ ਇਸ ਜਨਾਨੀ ਦੇ ਨਾਮ ਕਰਾਤੀਆਂ ਉਹ ਵੀ ਵੇਚਤੀਆਂ ਘਰ ਵੇਚਤਾ ਤੇ ਮੈਂ ਇੱਕ ਬੈੱਡ ਅਲਮਾਰੀ ਚੋਗੀ ਨਹੀਂ ਸੀ ਮੈਂ ਦੋ ਬੱਚੇ ਪੈਦਾ ਕੀਤੇ ਆ ਦ 8 ਸਾਲ ਦੀ ਗੁੜੀਆ 4 ਸਾਲ ਦੀ ਉਹਨਾਂ ਨੂੰ ਲੈ ਕੇ ਮੈਂ ਤੁਰ ਹੀ ਫਿਰਦੀ ਨਾ ਕੋਈ ਇਹ ਤਾਂ ਨਹੀਂ ਤੁਰਿਆ ਫਿਰਦਾ ਇੰਨੇ ਤਾਂ ਸੋਨੇ ਦੇ ਚੈਨਾ ਪਾਲੀਆਂ ਕੱਪੜੇ ਪਾਲੇ ਆਵਾਰਾ ਗਰਦੀ ਨੂੰ ਤੁਰਿਆ ਫਿਰਦਾ ਸੀ ਉਹਦੇ ਨਾਲ ਚਿੱਟਾ ਸਪਲਾਈ ਕਰੀ ਜਾਂਦੇ ਸੀ ਪੈਸਾ ਕਮਾਈ ਜਾਂਦੇ ਸੀਗੇ ਉਦੋਂ ਵੀ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕਰਕੇ ਸਾਡੇ ਤੇ ਝੂਠਾ ਪਰਚਾ ਪਾਤਾ ਬਲਵਿੰਦਰ ਸਿੰਘ ਸੋਨ ਨੂੰ ਨਵੇਂ ਸਰਸੇ ਦੇ ਵਿੱਚ ਰਿਕਾਰਡ ਬੋਲਦੇ ਨੇ ਇਹਦੇ ਕੋਲ ਦੋ ਅਸਲੇ ਨਜਾਇਜ਼ ਬਰਾਮਤ ਹੋਏ ਸੀ ਇੱਕ ਰੋੜੀ ਥਾਣਾ ਦੇ ਵਿੱਚ ਐਫ ਆਈ ਆਰ ਨੰਬਰ 10 ਉਦੋਂ ਵੀ ਇਹਨੇ ਗੱਡੀ ਦੇ ਵਿੱਚ ਅਗਲੇ ਪਾਸੇ ਜਿੱਥੇ ਆਪਾਂ ਗੇਅਰ ਪਾਣੇ ਆ ਉੱਥੇ ਇਹਨੇ ਅਸਲਾ ਰੱਖਿਆ ਹੋਇਆ ਸੀ ਫਿੱਟ ਕੀਤਾ ਸੀ ਪੁਲਿਸ ਨੇ ਰੇਡ ਮਾਰੀ ਉਹ ਅਸਲਾ ਉਦੋਂ ਬਰਾਮਦ ਹੋਇਆ ਇੱਕ ਇਹਨੇ ਨਾਨਕਪੁਰ ਜ਼ਿਲ੍ਹਾ ਸਰਸਾ ਦੇ ਵਿੱਚ ਉੱਥੇ ਇਹਨੇ ਫੇਰ ਕੱਢੇ ਸੀ ਉਦੋਂ ਵੀ ਇਹਨੇ ਤੇ 307 ਦਾ ਪਰਚਾ ਦਰਜ ਹੋਇਆ ਦੋ ਪਰਚੇ ਇਹਨੇ ਦਰਜ ਨੇ ਨਜਾਇਜ਼ ਅਸਲੇ ਦੇ ਇਹ ਸਰਸੇ ਇੱਥੇ ਇੱਕ ਹੰਸਰਾਜ ਨਾਮ ਦਾ ਆਦਮੀ ਹੈ ਉੱਥੇ ਆ ਕੇ ਵੇਂਦਾ ਉਹਨਾਂ ਦਾ ਗਾਨਾ ਹਾਊਸ ਹੈ ਉਹ ਇਹਨੂੰ ਕਹਿੰਦਾ ਵੀ ਤੂੰ ਨਜਾਇਜ਼ ਅਸਲੇ ਲੋਕਾਂ ਨੂੰ ਸਪਲਾਈ ਕਰਨੇ ਆ ਬਹੁਤ ਇਹਨਾਂ ਦੇ ਕਾਲੇ ਰਿਕਾਰਡ ਨੇ ਜੋ ਕਿ ਥੱਬਾ ਤਰੂਫਾਂ ਦੇ ਸਮੇਤ ਮੇਰੇ ਕੋਲ ਪਿਆ ਮੇਰੇ ਨਾਲ ਪ੍ਰਸ਼ਾਸਨ ਕੋਆਪਰੇਟ ਕਰਕੇ ਚੱਲੇ ਮੇਰੇ ਨਾਲ ਮਿਲ ਕੇ ਚੱਲੇ ਇਹ ਦੋਨਾਂ ਨੂੰ ਫੜ ਕੇ ਬਹੁਤ ਵੱਡੇ ਵੱਡੇ ਅਧਿਕਾਰੀ ਵੀ ਜਿਹੜੇ ਨਾਲ ਮਿਲਲੇ ਹੋਏ ਨੇ ਵਧੀਆਂ ਲਿੰਕ ਨੇਂਦੇ ਉਹਨਾਂ ਦੇ ਵੀ ਖੁਲਾਸੇ ਹੋਣਗੇ ਤੇ ਜਿੱਥੋਂ ਚਿੱਟਾ ਆ ਰਿਹਾ ਸੀਗਾ ਜਿੱਥੋਂ ਇਹ ਚਿੱਟਾ ਲੈ ਕੇ ਆਂਦੀ ਸੀ ਉਹ ਵੀ ਵੱਡੇ ਮੁੱਲਜ਼ਮ ਫੜੇ ਜਾਣਗੇ ਫੇਰ ਪਤਾ ਫੇਰ ਪੰਜਾਬ ਦੇ ਵਿੱਚ ਸਫਾਇਆ ਹੋਊਗਾ ਅਦਰਵਾਈਜ਼ ਸਫਾਇਆ ਨਹੀਂ ਹੁੰਦਾ ਹੁਣ ਬਲਵਿੰਦਰ ਸਿੰਘ ਸੋਨੂ ਜੋ ਇਹਨਾਂ 파ਟਨਰ ਸੀ ਮੇਰਾ ਘਰ ਵਾਲਾ 2022 ਦਾ ਇਹਦੇ ਨਾਂ ਰਹਿਣਾ ਸੀ ਕੱਲਾ ਇਸ ਲੇੜੀ ਜਨੂਣੀ ਉਹਨੂੰ ਵੀ ਫੜਿਆ ਜਾਵੇ ਉਹਨੂੰ ਫੜ ਕੇ ਲੈ ਕੇ ਉਹਨਾਂ ਦਾ ਰਿਮਾਂਡ ਲਿੱਤਾ ਜਾਵੇ ਤੇ ਇਹਨਾਂ ਦੇ ਮੋਬਾਈਲ ਚੈੱਕ ਕੀਤੇ ਜਾਣ ਵੱਡੇ ਵੱਡੇ ਖੁਲਾਸੇ ਫੇਰ ਹੋਣਗੇ ਇਹਨਾਂ ਦੇ ਅਜ ਰਿਮਾਂਡ ਜਾਂ ਸਭ ਕੁਲ ਪੇਸ਼ ਕੀਤਾ ਜਾਊਗਾ ਉੱਥੋਂ ਮੰਗਿਆ ਜਾਵੇ ਤਾਂ ਪੁਲਿਸ ਪੂਰੇ ਜ਼ੋਰ ਨਾਲ ਪੁਲਿਸ ਵੀ ਵਿੱਚ ਕਈ ਅਧਿਕਾਰੀ ਨੇ ਜਿਹੜੇ ਮਤਲਬ ਇਸ ਪਾਰਸ਼ਾ ਵੀ ਆ ਰਹੀਆਂ ਹੋਣਗੀਆਂ ਬਹੁਤ ਕੁਝ ਹੋਊਗਾ ਪਰ ਆਪਾਂ ਆਮ ਪਬਲਿਕ ਨੇ ਸਾਥ ਦੇਣਾਗਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਿਨਾਂ ਜੇ ਕਈ ਪੁਲਿਸ ਮੁਲਾਜ਼ਮ ਨੇ ਜਿਹੜੇ ਆਪਦਾ ਘਰ ਪਰ ਹੀ ਜਾਂਦੇ ਨੇ ਨਸ਼ਾ ਵਿੱਚ ਵਿੱਚ ਕੇ ਇਹਨਾਂ ਨੂੰ ਵੀ ਛੱਡਿਆ ਨਹੀਂ ਜਾਣਾ ਚਾਹੀਦਾਗਾ ਇਹਨਾਂ ਨੂੰ ਹੋਰ ਵੀ ਕਈ ਲੋਗ ਨੇ ਜਿਹੜੇ ਇਹ ਕੰਮ ਕਰਦੇ ਨੇ ਇਸ ਲੇਡੀ ਨੂੰ ਛੱਡਿਆ ਨਾ ਜਾਵੇ ਬਹੁਤ ਖੁਲਾਸੇ ਹੋਣਗੇ ਬੇ ਤੁਸੀਂ ਸਾਰੇ ਜਣੇ ਰਲ ਕੇ ਵੀਡੀਓ ਨੂੰ ਅੱਗੇ ਜਿੱਗੇ ਸ਼ੇਅਰ ਕਰੋ ਭਗਵੰਤ ਮਾਨ ਸਰਕਾਰ ਅੱਗੇ ਮੇਰੀ ਬੇਨਤੀ ਹੈ ਇਹ ਪੁਲਿਸ ਵਾਲੀ ਦੇ ਕੋਲ ਕਰੋਨਾ ਦੀ ਜਾਇਦਾਦ ਹੈ ਉਹ ਕਿੱਥੋਂ ਆਈ ਹੈ ਕਿੱਥੋਂ ਬਣਾਈ ਐ ਨੇ ਤੁਸੀਂ ਇਹ ਸਾਰੀ ਜਾਂਚ ਪੜਤਾਲ ਕਰੋ ਇਹਦੇ ਘਰ ਤੇ ਬਲਡوزر ਫੇਰੋ ਲੋਕਾਂ ਦੇ ਘਰਾਂ ਤੇ ਬਲਡوزر ਫੇਰੇ ਆ ਇਸ ਪੁਲਿਸ ਕਰਮਚਾਰੀਆਂ ਦੇ ਘਰਾਂ ਤੇ ਜੋ ਇਹ ਜਾ ਕੰਮ ਕਰਦੇ ਬਲਡوزر ਫੇਰੋ ਮੇਰਾ ਘਰ ਉਜੜਿਆ ਸੀਗਾ ਹੁਣ ਇਹਦਾ ਆਪਦਾ ਉਜੜਿਆਗਾ ਪਰਮਾਤਮਾ ਇੱਥੇ ਇਨਸਾਫ ਕਰਦਾ ਹੁੰਦਾ ਮੈਂ ਦੋਨੋਂ ਬੇਟੀਆਂ ਨਾਲ ਅੱਜ ੱਤਕੇ ਖਾਰੀ ਸੀ ਰੋਲਦੀ ਸੀ ਮੈਨੂੰ ਮੇਰਾ ਘਰ ਦਵਾਇਆ ਜਾਵੇ ਤੇ ਇਹਨੇ ਕਰਤੇ ਜੋ ਇਹਨੇ ਨਜਾਇਜ਼ ਬਣਾਇਆ ਧੰਦਾ ਕਰਕੇ ਗੰਦੇ ਕੰਮ ਕਰਕੇ ਇਹਨੇ ਬਣਾਇਆ ਉਹਦੇ ਤੇ ਬਲਡਰਜਾ ਪੇਰਾ ਜਾਵੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਮੇਰੀ ਵੀਡੀਓ ਪੰਚਾਇਤ ਜਾਏ ਤੇ ਮੈਨੂੰ ਮੇਰਾ ਘਰ ਦਵਾਇਆ ਜਾਏ ਬਾਕੀ ਧੰਨਵਾਦ ਇਹ ਲੇੜੀ ਦਾ ਨਾਮ ਅਮਨਦੀਪ ਕੌਰ ਬਠਿੰਡਾ ਪਿੰਡ ਚੱਕ ਫਤੇ ਸਿੰਘ ਵਾਲਾ ਪਰ ਮੌਕੇ ਤੇ ਇਹ ਬਾਡਾਟ ਗ੍ਰੀਨ ਦੇ ਵਿੱਚ ਰਹਿ ਰਹੀ ਸੀਗੀ ਡਿਊਟੀ ਇਹ ਪੁਲਿਸ ਲਾਈਨ ਦੇ ਵਿੱਚ ਕਰੀ ਸੀ ਜੋ ਕਾਲਕੀ ਚੰਗ ਰਥਾਰ ਗੱਡੀ ਦੇ ਵਿੱਚ ਰੰਗੇ ਹੱਤੀ ਚਿੱਟਾ ਵੇਚਦੀ ਫੜੀ ਗਈ ਹੈ